ਲੋਕਾਂ ਦੀ ਜਾਨ ਬਚਾਉਣ ਵਾਸਤੇ ਜਿਵੇਂ ਐਕਸੀਡੈਂਟ ਹੁੰਦੇ ਆ ਧੁੰਦ 'ਤੇ, ਉਹ ਦੂਰ ਤੋਂ ਦਿਖਾਈ ਦੇ ਜਾਂਦੇ ਹੈ। ਆਪਾਂ ਟਰੈਕਟਰ ਟਰਾਲੀਆਂ 'ਤੇ ਔਰ ਈ ਰਿਕਸ਼ਾ 'ਤੇ ਆਪਾਂ ਗੱਡੀਆਂ ਦੇ ਰਿਫਲੈਕਟਰ ਲਾ ਕੇ ਇਹਨਾਂ ਦੀ ਮਤਲਬ ਜਾਨ ਦੀ ਸੁਰੱਖਿਆ ਵਾਸਤੇ ਆਪਾਂ ਇਹ ਕੰਮ ਕਰ ਰਹੇ ਹਾਂ।
ਅਸੀਂ ਸਰ ਪਿਛਲੇ 3-4 ਸਾਲ ਤੋਂ ਕੰਮ ਕਰ ਰਹੇ ਹਾਂ ਤੇ ਸਮਾਜਿਕ ਸੇਵਾ ਵਾਸਤੇ ਹੋਰ ਵਾਤਾਵਰਣ ਨੂੰ ਬਚਾਉਣ ਦਾ ਤੇ ਜਾਨ ਮਾਲ ਨੂੰ ਬਚਾਉਣ ਦਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਸਰ, ਜਿੰਨਾ ਵੱਧ ਤੋਂ ਵੱਧ ਸੁਸਾਇਟੀ ਨੂੰ ਅਸੀਂ ਸਪੋਰਟ ਕਰ ਸਕੀਏ।
ਟਰੈਫਿਕ ਪੁਲਿਸ ਵੱਲੋਂ DSP ਕੁਲਬੀਰ ਸਿੰਘ ਤੂਰ ਦੀ ਦੇਖਰੇਖ ਹੇਠ ਪਟਿਆਲਾ ਨੀਲਾ ਭਵਨ ਵਿਖੇ ਗੱਡੀਆਂ ਦੇ ਰਿਫਲੈਕਟਰ ਲਗਾਏ ਗਏ ਅਤੇ ਗੱਡੀ ਚਾਲਕਾਂ ਨੂੰ ਰਿਫਲੈਕਟਰ ਬਾਰੇ ਜਾਣਕਾਰੀ ਦਿੱਤੀ ਗਈ, ਜਿਸ ਨਾਲ ਸੜਕ ਹਾਦਸੇ ਘਟ ਸਕਣ। ਇਸ ਮੌਕੇ ਗੱਲਬਾਤ ਕਰਦੇ ਹੋਏ DSP ਟਰੈਫਿਕ ਨੇ ਕਿਹਾ ਕਿ ਧੁੰਦ ਦੇ ਕਾਰਨ ਅਕਸਰ ਹਾਦਸੇ ਵਾਪਰਦੇ ਨੇ ਤੇ ਇਹਨਾਂ ਨੂੰ ਰੋਕਣ ਲਈ ਅੱਜ ਟਰੈਫਿਕ ਪੁਲਿਸ ਵੱਲੋਂ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਹੈਲਪ ਫਾਊਂਡੇਸ਼ਨ ਦੇ ਮੈਂਬਰ ਵੀ ਮੌਜੂਦ ਰਹੇ।
आज ये रोड सेफ्टी मंथ मनाया जा रहा है, जिसमें ਆਪਾਂ ਰਿਫਲੈਕਟਰ ਲਾ ਕੇ ਲੋਕਾਂ ਦੀ ਜਾਨ ਬਚਾਉਣ ਵਾਸਤੇ, ਜਿਵੇਂ ਐਕਸੀਡੈਂਟ ਹੁੰਦੇ ਆ ਧੁੰਦ 'ਤੇ, ਉਹ ਦੂਰ ਤੋਂ ਦਿਖਾਈ ਦੇ ਜਾਂਦੇ ਹੈ। ਆਪਾਂ ਟਰੈਕਟਰ ਟਰਾਲੀਆਂ 'ਤੇ ਔਰ ਈ ਰਿਕਸ਼ਾ 'ਤੇ ਆਪਾਂ ਗੱਡੀਆਂ ਦੇ ਰਿਫਲੈਕਟਰ ਲਾ ਕੇ ਇਹਨਾਂ ਦੀ ਮਤਲਬ ਜਾਨ ਦੀ ਸੁਰੱਖਿਆ ਵਾਸਤੇ ਆਪਾਂ ਇਹ ਕੰਮ ਕਰ ਰਹੇ ਹਾਂ।
ਇਹ ਕਿੰਨੇ ਦਿਨ ਚੱਲੇ?
ये 15 जनवरी से 14 फरवरी तक ये मुहिम चलाई जा रही है। इसके तहत ਅਸੀਂ ਹਰੇਕ ਜਗ੍ਹਾ ਮਤਲਬ ਅਵੇਅਰਨੈਸ ਕੈਂਪ ਵੀ ਲਗਾਏ ਜਾਂਦੇ ਨੁੱਕੜ, ਜਿਵੇਂ ਅਸੀਂ ਪ੍ਰੋਗਰਾਮ ਵੀ ਭੇਜਿਆ ਹੈਗਾ, ਉਹ ਮੰਥਲੀ ਪ੍ਰੋਗਰਾਮ ਬਣਾ ਕੇ ਉਹ ਹਰ ਸਬ ਡਿਵੀਜ਼ਨ ਦੀ ਮੀਟਿੰਗ ਕਰਕੇ ਕਿਹਾ ਕਿ ਤੁਸੀਂ ਹਰ ਰੋਜ਼ ਅਵੇਅਰਨੈਸ ਕੈਂਪ ਲਗਾਓ। ਕੈਂਪ ਲਗਾਉਣੇ ਕੇ ਬਾਅਦ ਸਾਰੇ ਮਤਲਬ ਆਪਣੇ ਜਿੰਨੇ ਵੀ ਹੈਗੇ ਉਹਨਾਂ ਨੂੰ ਜਾਗਰੂਕ ਕੀਤਾ ਜਾਏ ਪਬਲਿਕ ਨੂੰ। ਵੱਧ ਤੋਂ ਵੱਧ ਆਪਾਂ ਕੈਂਪ ਲਗਾ ਕੇ ਸਾਰਿਆਂ ਨੂੰ ਇਹ ਹੈ ਕਿ ਜਾਨ ਮਾਲ ਦੀ ਰੱਖਿਆ ਵਾਸਤੇ ਆਪਾਂ ਸੂਚਿਤ ਕਰੀਏ।
ਧੁੰਦ ਦਾ
ਸਾਡੇ ਪ੍ਰਧਾਨ ਜੀ ਬੱਗਰ ਸਿੰਘ ਜੀ, ਜੁਆਇੰਟ ਸੈਕਟਰੀ ਸੁਰਿੰਦਰ ਸਿੰਘ ਜੀ, ਵੀਰ ਜੀ ਦੇ ਨਾਲ ਗੁਰਵਿੰਦਰ ਸਿੰਘ ਜੀ, ਸੇਠੀ ਜੀ ਤੇ ਸ਼ਬਨਮ।
ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ ਜੀ ਇਹ ਆਪਣਾ?
ਅਸੀਂ ਸਰ ਪਿਛਲੇ 3-4 ਸਾਲ ਤੋਂ ਕੰਮ ਕਰ ਰਹੇ ਹਾਂ ਤੇ ਸਮਾਜਿਕ ਸੇਵਾ ਵਾਸਤੇ ਹੋਰ ਵਾਤਾਵਰਣ ਨੂੰ ਬਚਾਉਣ ਦਾ ਤੇ ਜਾਨ ਮਾਲ ਨੂੰ ਬਚਾਉਣ ਦਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਸਰ, ਜਿੰਨਾ ਵੱਧ ਤੋਂ ਵੱਧ ਸੁਸਾਇਟੀ ਨੂੰ ਅਸੀਂ ਸਪੋਰਟ ਕਰ ਸਕੀਏ।